ਕਿਸੇ ਸਮੇਂ ਇਹ ਕਰੋੜਾਂ ਦੀ ਪ੍ਰਾਪਰਟੀ ਦੇ ਮਾਲਕ ਸਨ। ਕਿਸੇ ਸਮੇਂ ਇਹ ਜਿਹੜਾ ਜੋੜਾ ਵਾ, ਗੱਡੀਆਂ ਦੇ ਵਿੱਚ, ਇਹ ਜਿਹੜੇ ਭਾਈ ਸਾਹਿਬ ਮੇਰੇ ਸਾਹਮਣੇ ਬੈਠੇ ਨੇ, ਗੱਡੀਆਂ 'ਚ ਘੁੰਮਦੇ ਸਨ। ਇਹਨਾਂ ਦਾ ਜਿਹੜਾ ਪਰਿਵਾਰ ਆ ਕਾਫੀ ਸਮਾਂ ਪਹਿਲਾਂ, ਤੇ ਜਿਹੜੇ ਹਾਲਾਤ ਨੇ, ਹਾਲਾਤ ਬਦਲਦੇ ਬਹੁਤੀ ਦੇਰ ਨਹੀਂ ਲੱਗੀ। ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਬਜ਼ੁਰਗ ਜੋੜਾ ਇਸ ਸਮੇਂ ਬੈਠਾ ਤੁਹਾਡੇ ਸਾਹਮਣੇ, ਸੋਚ ਰਿਹਾ ਕੁਛ ਵੀ ਦੁਪਹਿਰ ਹੋ ਰਿਹਾ ਤੇ ਰੋਟੀ ਦਾ ਇੰਤਜ਼ਾਮ ਕਰਨਾ ਕਿਵੇਂ ਕਰਾਂਗੇ। ਇਹ ਹੁਣ ਜਿਹੜਾ ਵਕਤ ਆ ਉਹ ਦੱਸੇਗਾ ਕਿਸ ਘਰ ਚੋਂ ਇਹਨਾਂ ਨੂੰ ਰੋਟੀ ਆਉਂਦੀ ਆ, ਕੌਣ ਇਹਨਾਂ ਨੂੰ ਰਾਸ਼ਨ ਦੇ ਕੇ ਜਾਂਦਾ। ਦੇਖ ਸਕਦੇ ਹੋ ਤੁਸੀਂ, ਇਹ ਉਹ ਰਸੋਈ ਆ ਜਿੱਥੇ ਬੈਠ ਕੇ ਇਹ ਅੰਨ ਪਾਣੀ ਬਣਾਉਂਦੇ ਨੇ।
ਜ਼ਮੀਨ ਮੁੱਲ 40-50 ਵਿੱਘੇ ਥਾਂ ਸੀਗਾ, ਸਾਰੀ ਬਸ ਇੱਕਣਾ ਹੀ ਖੇਹ ਖਰਾਬ ਹੀ ਹੋ ਗਈ।
ਤੇ ਤੁਹਾਡੇ ਕੋਲ ਗੱਡੀ ਵੀ ਹੁੰਦੀ ਸੀ ਕੋਈ?
ਸਭ ਕੁਛ ਹੀ ਸੀ, ਇੰਜਣ ਸੀ, ਰੇਹੜੀ ਸੀ, ਗੱਡੀ ਸੀ, ਟਰੈਕਟਰ ਸੀ, ਮੈਸਾਂ ਬਥੇਰੀਆਂ।
ਟਰੱਕ ਸੀਗਾ?
ਹਾਂ, ਟਰੱਕ ਦੋ ਸੀਗੇ। ਲੋਕਾਂ ਨੇ ਇੱਕਣੇ ਹੀ ਠੱਗੀ ਲਾਤੀ, ਜ਼ਮੀਨ ਸਾਰੀ ਇੱਕਣੇ ਹੀ ਗਈ। 420 ਨਾਲ ਲੰਬੜਦਾਰੀ ਕਹਿ ਕੇ ਅੰਗੂਠਾ ਲਵਾ ਲਿਆ ਵੀ ਤੇਰੇ ਨਾਲ ਲੰਬੜਦਾਰੀ ਕਰਾਉਂਦੇ ਆ, ਜ਼ਮੀਨ ਦਾ ਅੰਗੂਠਾ ਲਵਾ ਲਿਆ। ਤੇ ਫਿਰ ਮੈਂ ਤਾਏ ਦੇ ਮਰਨੇ ਮੈਂ ਤਾਂ ਲੱਡੂ ਦਿੱਤੇ ਸਾਰੇ ਪਿੰਡ ਨੂੰ, ਪੱਗ ਦੇ ਲੱਡੂ ਹੁੰਦੇ ਆ।
ਉਹ ਕਾਹਦੇ ਸੀਗੇ?
ਜੇ ਅੱਜ ਮੈਂ ਆਪ ਰੋਟੀ ਕੰਨੀਓਂ ਤਰਸਦੀ ਹਾਂ। ਉਹ ਕਿਹੜੀ ਚੀਜ਼ ਨਹੀਂ ਸੀ ਜਿਹੜੀ ਮੇਰੇ ਘਰ ਨਹੀਂ ਸੀ, ਅੱਜ ਉਹ ਹੈ ਹੀ ਨਹੀਂ ਕੁਛ ਵੀ ਦੇਖਣ ਨੂੰ। ਖਾਣ ਨੂੰ ਆਟਾ ਵੀ ਮੰਗ ਕੇ ਲਿਆਉਂਦੇ ਆ, ਕਦੇ ਮੈਂ ਭਾਣਜੇ ਤੋਂ ਲਿਆਉਂਦੀ ਹਾਂ ਮਦਦ ਵੀ, ਕਦੇ ਮੇਰਾ ਭਾਣਜਾ 50, 40, 50 ਰੁਪਈਏ ਦੇ ਦਿੰਦਾ, ਚਲੋ ਚਾਹ ਪੱਤੀ ਮਿੱਠਾ ਲੈ ਆਉਂਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦਾਰਾ ਕਬੱਦੀ, ਤੁਸੀਂ ਦੇਖਦੇ ਹੋ Nirpakh Post। ਇਸ ਟਾਈਮ ਅਸੀਂ ਮੌਜੂਦ ਆ ਲੁਧਿਆਣੇ ਨੇੜਲੇ ਪਿੰਡ ਰਣੀਆਂ ਦੇ ਵਿੱਚ। ਕਹਿੰਦੇ ਜਦੋਂ ਵਕਤ ਬਦਲਦਾ, ਵਕਤ ਬਦਲਦਾ, ਜਦੋਂ ਬੰਦੇ ਨੂੰ ਕਰੋੜਪਤੀ ਤੋਂ, ਲੱਖਾਂ ਤੋਂ ਕੱਖਾਂ ਦਾ ਬਣਾ ਦਿੰਦਾ ਤੇ ਕਈ ਵਾਰੀ ਕੱਖਾਂ ਤੋਂ ਲੱਖਾਂ ਦਾ ਬਣਾ ਦਿੰਦਾ। ਵਕਤ ਬਦਲਦਾ ਬਹੁਤੀ ਦੇਰ ਨਹੀਂ ਲੱਗਦੀ। ਇਸ ਸਮੇਂ ਜਿਹੜੇ ਅਸੀਂ ਘਰ ਦੇ ਅੱਗੇ ਖੜ੍ਹੇ ਆ, ਇਹ ਘਰ ਦੇ ਵਿੱਚ ਜਿਹੜਾ ਬਜ਼ੁਰਗ ਜੋੜਾ ਰਹਿ ਰਿਹਾ ਵਾ, ਕਿਸੇ ਸਮੇਂ ਇਸ ਬਜ਼ੁਰਗ ਜੋੜੇ ਕੋਲ ਗੱਡੀਆਂ ਸਨ, ਕਿਸੇ ਸਮੇਂ ਇਸ ਬਜ਼ੁਰਗ ਜੋੜੇ ਕੋਲ ਜਿਹੜੀ ਜ਼ਮੀਨ ਆ, ਕਰੋੜਾਂ ਦੀ ਜ਼ਮੀਨ ਸੀ, ਪਰ ਅੱਜ ਵਕਤ ਬਦਲਦੇ ਕਹਿੰਦੇ ਬਹੁਤੀ ਦੇਰ ਨਹੀਂ ਲੱਗਦੀ। ਜਦੋਂ ਵਕਤ ਬਦਲਿਆ, ਵਕਤ ਨੇ ਆਪਦਾ ਸਮਾਂ, ਜਿਹੜਾ ਸਮਾਂ ਵਾ, ਸਮੇਂ ਦੇ ਅਨੁਸਾਰ ਉਹ ਜਿਹੜੀ ਜ਼ਮੀਨ ਸੀ ਉਹ ਵੀ ਰੁੜ੍ਹ ਗਈ, ਜਿਹੜੀ ਗੱਡੀਆਂ ਸੀ ਉਹ ਵੀ ਵਿਕ ਗਈਆਂ ਤੇ ਦੋ ਭਰਾ ਸੀ, ਉਹ ਭਰਾ ਨੇ ਜਿਹੜੇ ਉਹਨਾਂ ਦੀ ਡੈਥ ਹੋ ਜਾਂਦੀ ਆ। ਤੇ ਅਸੀਂ ਉਸ ਘਰ ਦੇ ਵਿੱਚ ਮੌਜੂਦ ਆ, ਜਿਹੜਾ ਉਹ ਘਰ ਦੇ ਵਿੱਚ ਬਜ਼ੁਰਗ ਜੋੜਾ ਰਹਿ ਰਿਹਾ, ਪਰ ਉਹ ਜਿਹੜੇ ਇਸ ਟਾਈਮ ਰੋਟੀ ਨੂੰ ਵੀ ਤਰਸ ਰਹੇ ਨੇ। ਆਓ ਆਪਾਂ ਗੱਲ ਕਰਾਂਗੇ ਉਸ ਬਜ਼ੁਰਗ ਜੋੜੇ ਦੇ ਨਾਲ ਤੇ ਇੱਥੋਂ ਦੇ ਤੁਹਾਨੂੰ ਦਿਖਾਵਾਂਗੇ ਹਾਲਾਤ, ਜਿਹੜੇ ਉਹ ਘਰ ਦੇ ਹਾਲਾਤ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਸਭ ਤੋਂ ਪਹਿਲਾਂ ਤਾਂ ਅਸੀਂ ਘਰ ਦੇ ਵਿੱਚ ਐਂਟਰੀ ਕਰ ਚੁੱਕੇ ਹਾਂ, ਪਰ ਉਹ ਜਿਹੜੇ ਟਾਇਲਟ ਬਣੇ ਹੋਏ ਹਨ ਇਸ ਬਜ਼ੁਰਗ ਜੋੜੇ ਲਈ, ਉਹ ਦੇਖ ਸਕਦੇ ਹੋ ਤੁਸੀਂ ਕਿਸ ਹਾਲਤ ਦੇ ਵਿੱਚ ਜਿਹੜਾ ਬਜ਼ੁਰਗ ਜੋੜਾ ਇੱਥੇ ਰਹਿ ਰਿਹਾ, ਉਹਨਾਂ ਨਾਲ ਵੀ ਗੱਲ ਕਰਾਵਾਂਗੇ। ਕਿਸੇ ਸਮੇਂ ਕੋਠੀਆਂ ਦੇ ਮਾਲਕ ਸਨ, ਕਿਸੇ ਸਮੇਂ ਗੱਡੀਆਂ ਦੇ ਮਾਲਕ ਸਨ, ਪਰ ਸਮਾਂ ਬਦਲਿਆ। ਜਦੋਂ ਸਮਾਂ ਬਦਲਿਆ ਤਾਂ ਸਮੇਂ ਨੇ ਆਪਣਾ ਰੰਗ ਦਿਖਾਇਆ। ਤੁਸੀਂ ਦੇਖ ਸਕਦੇ ਹੋ, ਉਸ ਘਰ ਦੀਆਂ ਸੱਤਾਂ ਵੀ ਨਹੀਂ ਹਨ। ਜਿਹੜਾ ਬਜ਼ੁਰਗ ਜੋੜਾ ਕਿਸੇ ਸਮੇਂ ਕੋਠੀਆਂ ਦੇ ਵਿੱਚ ਰਹਿ ਰਿਹਾ ਸੀ, ਗੱਡੀਆਂ ਦੇ ਵਿੱਚ। ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਬਜ਼ੁਰਗ ਜੋੜਾ ਇਸ ਸਮੇਂ ਬੈਠਾ ਤੁਹਾਡੇ ਸਾਹਮਣੇ, ਸੋਚ ਰਿਹਾ ਕੁਛ ਵੀ ਦੁਪਹਿਰ ਹੋ ਰਿਹਾ ਤੇ ਰੋਟੀ ਦਾ ਇੰਤਜ਼ਾਮ ਕਰਨਾ ਕਿਵੇਂ ਕਰਾਂਗੇ। ਇਹ ਹੁਣ ਜਿਹੜਾ ਵਕਤ ਆ ਉਹ ਦੱਸੇਗਾ ਕਿਸ ਘਰ ਚੋਂ ਇਹਨਾਂ ਨੂੰ ਰੋਟੀ ਆਉਂਦੀ ਆ, ਕੌਣ ਇਹਨਾਂ ਨੂੰ ਰਾਸ਼ਨ ਦੇ ਕੇ ਜਾਂਦਾ। ਤੇ ਅਸੀਂ ਤੁਹਾਨੂੰ ਉਹ ਵੀ ਹਾਲਾਤ ਦਿਖਾ ਦਿੰਦੇ ਆ ਜਿੱਥੇ ਕਿ ਰੋਟੀ ਬਣਾਉਂਦੇ ਨੇ। ਇਹ ਵੀ ਇੱਕ ਜਿਹੜਾ ਦੇਖ ਸਕਦੇ ਹੋ ਤੁਸੀਂ, ਇਹ ਉਹ ਰਸੋਈ ਆ ਜਿੱਥੇ ਬੈਠ ਕੇ ਇਹ ਅੰਨ ਪਾਣੀ ਬਣਾਉਂਦੇ ਨੇ। ਤੇ ਇੱਕ ਦੇਖਿਆ ਜਾਵੇ ਤਾਂ ਜਿਹੜੀ ਬਜ਼ੁਰਗ ਮਾਤਾ ਦਾ ਬੇਟਾ ਵਾ, ਉਹ ਅੱਖਾਂ ਦੀ ਜਿਹੜੀ ਨਿਗਾਹ ਵਾ ਉਹਨਾਂ ਦੀ, ਉਹ ਵੀ ਚਲੇ ਗਈ ਆ। ਆਜੋ ਆਪਾਂ ਉਸ ਬਜ਼ੁਰਗ ਜੋੜੇ ਨਾਲ ਹੁਣ ਗੱਲ ਕਰਦੇ ਆਂ ਵੀ ਜਿਹੜੇ ਹਾਲਾਤ ਨੇ ਇਹ ਬਣੇ ਨੇ, ਕਿਉਂ ਬਣੇ ਨੇ, ਕਿਵੇਂ ਬਣੇ ਨੇ। ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਹੁਸ਼ਿਆਰ ਸਿੰਘ ਹੈ ਜੀ।
ਪਿੰਡ ਕਿਹੜਾ ਤੁਹਾਡਾ?
ਪਿੰਡ ਜੀ ਮੇਰੇ ਰਹਿੰਦੇ ਮਤਲਬ ਬਚਪਨ ਤੋਂ ਰਹੇ ਆ, ਪਿੰਡ ਪਵੇਂ ਆ।
ਪਿੰਡ ਇਹ ਪਿੰਡ ਕਿਹੜਾ ਜਿੱਥੇ ਰਹਿ ਰਹੇ ਹੋ?
ਇਹ ਪਿੰਡ ਰਣੀਆਂ ਜੀ।
ਅਸੀਂ ਜਦੋਂ ਆਏ ਤੁਹਾਡੇ ਘਰ ਦੇ ਵਿੱਚ, ਅਸੀਂ ਦੇਖਿਆ ਤਾਂ ਇੱਥੇ ਬਜ਼ੁਰਗ ਗੱਲਾਂ ਵੀ ਕਰ ਰਹੇ ਸਨ ਵੀ ਇਹ ਜਿਹੜਾ ਘਰ ਆ, ਇਹ ਜਿਹੜਾ ਜੋੜਾ ਇੱਥੇ ਰਹਿ ਰਿਹਾ, ਕਿਸੇ ਸਮੇਂ ਇਹ ਕਰੋੜਾਂ ਦੀ ਪ੍ਰਾਪਰਟੀ ਦੇ ਮਾਲਕ ਸਨ। ਕਿਸੇ ਸਮੇਂ ਇਹ ਜਿਹੜਾ ਜੋੜਾ ਵਾ ਗੱਡੀਆਂ ਦੇ ਵਿੱਚ, ਇਹ ਜਿਹੜੇ ਭਾਈ ਸਾਹਿਬ ਮੇਰੇ ਸਾਹਮਣੇ ਬੈਠੇ ਨੇ, ਗੱਡੀਆਂ 'ਚ ਘੁੰਮਦੇ ਸਨ। ਇਹਨਾਂ ਦਾ ਜਿਹੜਾ ਪਰਿਵਾਰ ਆ ਕਾਫੀ ਸਮਾਂ ਪਹਿਲਾਂ, ਤੇ ਜਿਹੜੇ ਹਾਲਾਤ ਨੇ, ਹਾਲਾਤ ਬਦਲਦੇ ਬਹੁਤੀ ਦੇਰ ਨਹੀਂ ਲੱਗੀ। ਤੁਹਾਡੇ ਕੋਲ ਜ਼ਮੀਨ ਕਿੰਨੀ ਹੁੰਦੀ ਸੀਗੀ?
ਜ਼ਮੀਨ ਜੀ ਉਰੇ ਹੁਣ ਮੇਰੀ ਮਾਈ ਦੱਸਦੀ ਹੁੰਦੀ ਆ ਵੀ 40 ਕੁ ਵਿੱਘੇ ਪਹਿਲਾਂ ਮਤਲਬ ਆਪਦੀ ਪੇਕਿਆਂ।
ਮਾਤਾ ਜੀ, ਕਿੰਨੀ ਜ਼ਮੀਨ ਸੀਗੀ?
ਜ਼ਮੀਨ ਮਤਲਬ 40-50 ਵਿੱਘੇ ਥਾਂ ਸੀਗਾ। ਸਾਰੀ ਬਸ ਇੱਕਣਾ ਹੀ ਖੇਹ ਖਰਾਬ ਹੀ ਹੋ ਗਈ।
ਤੇ ਤੁਹਾਡੇ ਕੋਲ ਗੱਡੀ ਵੀ ਹੁੰਦੀ ਸੀ ਕੋਈ?
ਸਭ ਕੁਛ ਸੀ, ਇੰਜਣ ਸੀ, ਰੇਹੜੀ ਸੀ, ਗੱਡੀ ਸੀ, ਟਰੈਕਟਰ ਸੀ। ਅੱਛਾ। ਮੈਸਾਂ ਬਥੇਰੀਆਂ।
ਟਰੱਕ ਸੀਗਾ?
ਹਾਂ, ਟਰੱਕ ਦੋ ਸੀਗੇ ਪਹਿਲਾਂ। ਇੱਕ ਦਾ ਰੌਲਾ ਪੈ ਗਿਆ, ਮੁੰਡਾ ਮਰ ਗਿਆ, ਦੁਬਾਰੇ ਫੇਰ ਲਿਆ। ਅੱਛਾ। ਕੰਮ ਤਾਂ ਬੱਲੇ ਚੱਲਦਾ ਸੀ, ਲੰਬੜਦਾਰ ਕਹਿੰਦੇ ਸੀ। ਅੱਛਾ। ਲੰਬੜਦਾਰ, ਲੰਬੜਦਾਰ ਹੁੰਦੀ ਸੀ ਮੇਰੇ ਤਾਂ।
ਕਿਸੇ ਸਮੇਂ ਲੰਬੜਦਾਰ ਲੰਬੜਦਾਰ ਹੁੰਦੀ ਸੀ। ਕੀ ਨਾਂ ਸੀ ਲੰਬੜਦਾਰ ਸਾਹਿਬ ਦਾ?
ਕੇਹਰ ਸਿੰਘ ਸੀਗਾ ਲੰਬੜ।
ਕੇਹਰ ਸਿੰਘ ਲੰਬੜਦਾਰ। ਮਾਤਾ ਦੱਸ ਰਹੀ ਵੀ ਕਿਸੇ ਸਮੇਂ ਕੇਹਰ ਸਿੰਘ ਲੰਬੜਦਾਰ ਆ ਜਿਹੜਾ ਪਿੰਡ ਦੇ ਵਿੱਚ ਲੰਬੜਦਾਰੀ ਚੱਲਦੀ ਸੀ ਉਹਨਾਂ ਦੀ, ਲੰਬੜਦਾਰ ਲੰਬੜਦਾਰ ਹੋ ਰਹੀ ਸੀ। ਪਰ ਅੱਜ ਮਾਤਾ ਇਹ ਹਾਲਾਤ ਕਿਉਂ ਇਹੋ ਜਿਹੇ ਬਣ ਗਏ ਵੀ ਅੱਜ ਤੁਸੀਂ ਰੋਟੀ ਨੂੰ ਵੀ ਤਰਸ ਰਹੇ ਹੋ? ਇਹ ਹਾਲਾਤ ਕਿਉਂ ਬਣੇ ਨੇ?
ਬਸ ਲੋਕਾਂ ਨੇ ਇੱਕਣੇ ਹੀ ਠੱਗੀ ਲਾਤੀ, ਜ਼ਮੀਨ ਸਾਰੀ ਇੱਕਣੀ ਗਈ ਨਾ ਕੋਈ 420 ਨਾਲ ਲੰਬੜਦਾਰੀ ਕਹਿ ਕੇ ਅੰਗੂਠਾ ਲਵਾ ਲਿਆ ਵੀ ਤੇਰੇ ਨਾਲ ਲੰਬੜਦਾਰੀ ਕਰਾਉਂਦੇ ਹਾਂ, ਜ਼ਮੀਨ ਦਾ ਅੰਗੂਠਾ ਲਵਾ ਲਿਆ। ਤੇ ਫਿਰ ਮੈਂ ਤਾਏ ਦੇ ਮਰਨੇ ਮੈਂ ਤਾਂ ਲੱਡੂ ਦਿੱਤੇ ਸਾਰੇ ਪਿੰਡ ਨੂੰ, ਪੱਗ ਦੇ ਲੱਡੂ ਹੁੰਦੇ ਆ।
ਉਹ ਕਾਹਦੇ ਸੀਗੇ?
ਜੇ ਅੱਜ ਮੈਂ ਆਪ ਰੋਟੀ ਕਿੰਨੀ ਤਰਸਦੀ ਹਾਂ।
ਅੱਛਾ, ਤੁਸੀਂ ਲੱਡੂ ਵੰਡੇ ਸੀ ਪਿੰਡ 'ਚ, ਉਹ ਕਿਸ ਚੀਜ਼ ਦੇ ਵੰਡੇ ਸੀ, ਕਿਸ ਖੁਸ਼ੀ ਦੇ ਵਿੱਚ ਵੰਡੇ ਸੀ?
ਜਦ ਮੇਰਾ ਤਾਇਆ ਮਰਿਆ, ਸਾਰੇ ਪਿੰਡ 'ਚ ਲੱਡੂ ਦਿੱਤੇ ਦੋਹੀਂ ਬੇੜੀ, ਆਪਦੇ ਪਿੰਡ 'ਚ ਵੀ।
ਹਾਂਜੀ, ਅੱਛਾ ਜੀ। ਬਜ਼ੁਰਗ ਸੀਗੇ ਉਹ, ਕਾਫੀ ਬਿਰਧ ਸੀਗੇ?
ਹਾਂਜੀ, ਬੱਲੇ ਬੱਲੇ ਕਰਾ ਦਿੱਤੀ।
ਅੱਛਾ
ਅਗਲਾ ਕਹਿੰਦਾ ਸੀ ਮੁੰਡੇ ਵਾਲਿਆਂ ਨੇ ਖੱਲਾਂ 'ਚ ਬੁੜੇ ਕਢਾ ਲਏ ਵੀ ਕੁੜੀ ਨੇ ਦੇ ਲਾ ਲੱਡੂ ਵੰਡੇ।
ਅੱਛਾ
ਉਹ ਕਿਹੜੀ ਚੀਜ਼ ਨਹੀਂ ਤੀ ਜਿਹੜੀ ਮੇਰੇ ਘਰ ਨਹੀਂ ਸੀ, ਅੱਜ ਉਹ ਹੈ ਹੀ ਨਹੀਂ ਕੁਛ ਵੀ ਦੇਖਣ ਨੂੰ। ਖਾਣ ਨੂੰ ਆਟਾ ਵੀ ਮੰਗ ਕੇ ਲਿਆਉਂਦੇ ਹਾਂ, ਕਦੇ ਮੈਂ ਭਾਣਜੇ ਤੋਂ ਲਿਆਉਂਦੀ ਹਾਂ ਮਦਦ ਵੀ, ਕਦੇ ਮੇਰਾ ਭਾਣਜਾ 50, 40, 50 ਰੁਪਈਏ ਦੇ ਦਿੰਦਾ, ਚਲੋ ਚਾਹ ਪੱਤੀ ਮਿੱਠਾ ਲੈ ਆਉਂਦੇ ਹਾਂ, ਜਾਂ ਉੱਧਰ ਨੇ ਆਪਣੇ ਚੰਨਾ ਉਹ ਦੇ ਦਿੰਦਾ, ਜਾਂ ਲੰਬੜਦਾਰ ਤਾਰ ਉਹ ਮਾੜਾ ਮੋਟਾ ਮਦਦ ਕਰ ਦਿੰਦੇ ਨੇ, ਜਾਂ ਭੋਗ ਭੂਗ ਪੈਂਦਾ ਗੁਰਦੁਆਰੇ, ਉਹ ਰਾਸ਼ਨ ਰੂਸ਼ਨ ਜਿਹਾ ਜਿਹੜਾ ਬਚਦਾ ਉਹ ਦੋ ਤਿੰਨ ਦੇ ਦਿੰਦੇ ਨੇ, ਚਲ ਉਹਦੇ ਨਾਲ ਸਾਡਾ ਮਾੜਾ ਮੋਟਾ ਟਾਈਮ ਨਿਕਲਦਾ।
ਅੱਛਾ ਜੀ। ਮਤਲਬ ਪਰਿਵਾਰ ਦੇ ਵਿੱਚ ਕੌਣ ਕੌਣ ਸੀ?
ਪਰਿਵਾਰ 'ਚ ਮੇਰੇ ਜੀ ਤਿੰਨ ਮੁੰਡੇ ਸੀਗੇ, ਇੱਕ ਪਹਿਲਾਂ ਮਰ ਗਿਆ ਦਵਾਈ ਪੀ ਕੇ, ਇੱਕ ਆਹ ਵਾ, ਇੱਕ ਫੇਰ ਮਰ ਗਿਆ ਉਹ ਗੜੇ ਪਿੱਛੇ ਦਵਾਈ ਪੀ ਕੇ। ਅਤੇ ਕੁੜੀ ਤੀ ਮੈਂ ਵਿਆਹੀ, ਪਹਿਲਾਂ ਰੈਪਰ ਵਿਆਹੀ, ਦੋ ਬੱਚੇ ਹੋਏ ਉਹਦੇ, ਉਹਦੇ ਘਰ ਵਾਲਾ ਮਰ ਗਿਆ। ਫੇਰ ਮੈਂ ਕਲਾੜ ਤੋਰਤੀ, ਇੱਕ ਕੁੜੀ ਸੀਗੀ, ਇੱਕ ਮੁੰਡਾ ਸੀ ਆ, ਅਤੇ ਉੱਥੇ ਇੱਕ ਕੁੜੀ ਹੋਈ ਆ। 2010 'ਚ ਕੁੜੀ ਮਰ ਗਈ ਮੇਰੀ, 2012 'ਚ ਉਹ ਵੀ ਪ੍ਰਾਹੁਣਾ ਮਰ ਗਿਆ।
ਅੱਛਾ, ਤੁਹਾਨੂੰ ਤਾਂ ਮੌਤਾਂ ਨੇ ਫਿਰ ਘੇਰ ਲਿਆ। ਇਹ ਕਿੰਨੇ ਕੁ ਸਮਾਂ ਪਹਿਲਾਂ ਦੀ ਗੱਲ ਆ?
ਇਹ ਸਮਾਂ ਹੋ ਗਏ 20-25 ਸਾਲ।
ਇਹ ਤੁਹਾਡੇ ਬੇਟਾ ਨੇ?
ਹਾਂਜੀ, ਮੇਰੇ ਪੁੱਤ ਵਾ ਇਹ।
ਇਹਨਾਂ ਦੀ ਨਿਗਾਹ ਕਦੋਂ ਤੱਕ ਗਈ ਹੈ, ਇਹ ਜਿਹੜੀ ਇਹ ਦੱਸ ਰਹੇ ਨੇ ਵੀ ਇਹਨਾਂ ਨੂੰ ਘੱਟ ਦਿਖਦਾ?
ਹਾਂਜੀ,
ਇਹ ਕਹਿ ਰਹੇ ਨੇ ਵੀ ਇਹਨਾਂ ਨੂੰ ਘੱਟ ਦਿਸਦਾ ਵਾ, ਨਿਗਾਹ ਕਦੋਂ ਤੋਂ ਗਈ?
ਇੱਕ ਅੱਖ ਤੋਂ ਉਹਦਾ ਆਪਰੇਸ਼ਨ ਕਰਾਇਆ, ਇੱਥੇ ਆਪਣੇ ਕੈਂਪ ਲੱਗਿਆ ਸੀ। ਪਹਿਲਾਂ ਤਾਂ ਦੋਹਾਂ ਤੋਂ ਹੀ ਨਹੀਂ ਸੀ ਦੀਂਦਾ, ਫਿਰ ਇੱਕ ਅੱਖ ਦਾ ਆਪਰੇਸ਼ਨ ਇੱਥੋਂ ਕਰਾਇਆ, ਇੱਕ ਤੋਂ ਫੇਰ ਨਹੀਂ ਦੀਂਦਾ ਇਹਨੂੰ।
ਅੱਛਾ ਅੱਛਾ।
ਪਹਿਲਾਂ ਬਥੇਰਾ ਕੰਮ ਕੀਤਾ, ਟਰੈਕਟਰ ਚਲਾਇਆ, ਲੋਕਾਂ ਨੇ ਵੀ ਟਰੈਕਟਰ ਚਲਾਏ, ਅਤੇ ਹੁਣ ਤਾਂ ਮੰਜੇ ਐਂ ਬਹਿ ਗਏ, ਹੁਣ ਤਾਂ ਰੋਟੀ ਕਿੰਨੀ ਵੀ ਬਸ।
ਤੁਹਾਡੇ ਜਿਹੜੇ ਘਰ ਦੇ ਸੀਗੇ ਉਹਨਾਂ ਨੂੰ ਗੁਜ਼ਰਿਆਂ ਨੂੰ ਕਿੰਨਾ ਸਮਾਂ ਹੋ ਗਿਆ?
ਮੇਰੇ ਘਰ ਵਾਲੇ ਨੂੰ ਹੋ ਗਏ
ਘਰ ਵਾਲਾ ਤਾਂ ਹੈਗਾ ਜੀ।
10-12 ਸਾਲ ਹੋ।
ਕਿੱਥੇ ਰਹਿੰਦਾ ਉਹ?
ਮੇਰੀ ਭੈਣ ਕੋਲੇ ਰਹਿੰਦਾ ਜੀ।
ਅੱਛਾ, ਇੱਥੇ ਤੁਹਾਡੇ ਕੋਲ ਨਹੀਂ ਰਹਿੰਦਾ ਉਹ?
ਨਹੀਂ, ਸਾਡੇ ਕੋਲ ਨਹੀਂ ਰਹਿੰਦਾ। ਉੱਥੇ ਉਹਨੂੰ ਭੈਣ ਮਰ ਗਈ, ਉਹਨੂੰ ਧਾਰਾਂ ਧੂਰਾਂ ਦਾ ਭਣੋਈਆ ਨੂੰ ਕੰਮ ਦਾ ਲਾਲਚ ਆ।
ਤੁਹਾਡੇ ਬਾਰੇ ਨਹੀਂ ਸੋਚਦਾ ਉਹ ਵੀ ਮੇਰਾ ਪੁੱਤ ਵੀ ਆ, ਮੇਰੇ ਘਰ ਵਾਲੀ ਆ, ਮੈਂ ਉਹਨਾਂ ਦੀ ਰੋਟੀ ਬਾਰੇ ਵੀ ਸੋਚਾਂ ਕੁਛ?
ਉਹ ਭਣੋਈ ਨਣਦੋਈਆ ਮੇਰਾ ਇਹੋ ਜਿਹਾ, ਉਹ ਨਹੀਂ ਦੇ ਕੇ ਰਾਜੀ ਪੈਸਾ ਕੋਈ ਵੀ ਉਹਨੂੰ।
ਤੁਸੀਂ ਕਦੇ ਉਹਨਾਂ ਨੂੰ ਕਿਸੇ ਰਾਹੀ ਸੁਨੇਹਾ ਭੇਜਿਆ ਹੋਵੇ ਵੀ ਸਾਡੇ ਕੋਲ ਆਵੋ, ਸਾਨੂੰ ਪੁੱਛੋ?
ਜਦ ਮੁੰਡਾ ਮਰਿਆ, ਜਦ ਮੈਂ ਸੁਨੇਹਾ ਦਿੱਤਾ, ਜਦ ਆਇਆ ਸੀ, ਦਾਗ ਦਵਾ ਗਿਆ, ਫੁੱਲ ਚੁਗ ਗਿਆ, ਭੋਗ ਤੇ ਆ ਗਿਆ, ਚਲ ਫਿਰ ਮੁੜ ਕੇ ਨਹੀਂ ਆਇਆ।
ਤੇ ਮਾਤਾ, ਜਿਹੜਾ ਤੁਹਾਡਾ ਘਰ ਸੀਗਾ ਪਹਿਲਾਂ, ਉਹ ਇਹੀ ਘਰ 'ਚ ਤੁਸੀਂ ਰਹਿੰਦੇ ਸੀ ਜਾਂ ਕੋਈ ਹੋਰ ਘਰ ਸੀਗਾ?
ਹਾਂਜੀ, ਪਹਿਲਾਂ ਤਾਂ ਉੱਧਰ ਸੀ ਉਹ ਥੋੜ੍ਹਾ ਜਿਹਾ, ਜਦ ਮੇਰੇ ਮਾਂ ਪਿਓ ਉੱਧਰ ਹੀ ਰਹਿੰਦੇ ਸੀ, ਮੇਰਾ ਜਨਮ ਵੀ ਉੱਧਰ ਹੀ ਹੋਇਆ ਸੀ। ਫਿਰ ਅਸੀਂ ਇੱਧਰ ਆ ਗਏ। ਪਹਿਲਾਂ ਮੈਂ ਪੰਮੀ ਥੋੜ੍ਹਾ ਜਿਹਾ ਚਿਰ ਰਹੀ।
ਪਵਾਂ ਪਿੰਡ ਆ ਤੁਹਾਡਾ?
ਸਹੁਰੇ ਨੇ ਮੇਰੇ।
ਅੱਛਾ, ਸਹੁਰੇ ਨੇ। ਇਹ ਪੇਕਾ ਪਿੰਡ ਆ ਤੁਹਾਡਾ?
ਭਾਈ ਵੀ ਨਹੀਂ ਮੇਰੇ ਕੋਈ।
ਅੱਛਾ, ਅੱਛਾ।
ਫਿਰ ਇੱਥੇ ਆ ਗਈ। ਇੱਥੇ ਕੰਮ ਬੱਲੇ ਚੱਲਦਾ ਸੀਗਾ। ਜ਼ਮੀਨ ਸਾਰੀ ਪੱਧਰ ਕੀਤੀ, ਪਟਾਈ ਹੋਈ, ਪੱਧਰ ਕਰਕੇ ਫਸਲ ਬਹੁਤ ਹੁੰਦੀ ਰਹੀ। ਸਾਰਾ ਸਮਾਨ ਬਣਾਇਆ, ਇੰਜਣ, ਰੇਹੜੀ ਤੇ ਬੌਲਦ, ਮੈਸਾਂ, ਸਾਰਾ ਸਮਾਨ ਬਣਾਇਆ। ਉਹ ਕਿਹੜਾ ਨਹੀਂ ਸੀ ਜਿਹੜਾ ਨਹੀਂ ਸਮਾਨ ਬਣਿਆ ਸੀ।
ਮਾਤਾ, ਫਿਰ ਜਿਹੜੇ ਹਾਲਾਤ ਇਸ ਤਰ੍ਹਾਂ ਹੁਣ ਪੈਦਾ ਹੋਏ ਨੇ, ਜਿਹੜੇ ਹਾਲਾਤ ਦੇ ਵਿੱਚੋਂ ਤੁਸੀਂ ਗੁਜ਼ਰ ਰਹੇ ਹੋ, ਇਹਦਾ ਕਾਰਨ ਕੀ ਸੀਗਾ?
ਬਸ ਲੋਕਾਂ ਨੇ ਕਰਤਾ ਖਰਾਬ। ਜਰ ਨਹੀਂ ਹੋਇਆ ਅਗਲੇ ਤੇ। ਉਹ ਉਂਗਲੀ ਲਾ ਤੇ ਉਹਨੇ ਬਈ ਤੂੰ ਐਂ ਕਰ ਲਾ, ਭਣੋਈਏ ਮੇਰੇ ਨੂੰ। ਉਹਨੇ ਜ਼ਮੀਨ ਮੇਰੇ ਪਿਓ ਤੋਂ 420 ਨਾਲ ਅੰਗੂਠੇ ਲਵਾ ਕੇ।
ਹੁਣ ਬਿਲਕੁਲ ਜ਼ਮੀਨ ਨਹੀਂ ਗੀ ਤੁਹਾਡੇ ਕੋਲ?
ਨਾ, ਵਿਸਵਾ।
ਇਹ ਘਰ ਤਾਂ ਤੁਹਾਡੇ ਨਾਂ ਆ ਨਾ?
ਘਰ ਹੈਗਾ ਮੇਰੇ ਨਾਂ, ਅੱਲਾ ਹੀ ਬਸ ਘਰ ਘਰ ਹੀ ਆ।
ਪਿੰਡ ਵਾਲੇ ਤਾਂ ਤੁਹਾਡੀ ਮਦਦ ਕਰਦੇ ਨੇ ਨਾ?
ਪਿੰਡ ਵਾਲੇ ਕਰਦੇ ਆ। ਮੇਰੇ ਦੋ ਤਿੰਨ ਘਰ ਨੇ, ਇੱਕ ਮੇਰਾ ਭਾਣਜਾ, ਇੱਕ ਮੇਰਾ ਉਹ ਲੰਬੜਦਾਰ ਆ, ਇੱਕ ਉਹ ਚੰਨਾ ਉੱਧਰ, ਇੱਕ।
ਹੁਣ ਤੁਸੀਂ ਸਾਡੇ ਮੀਡੀਆ ਰਾਹੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ?
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਾਡੇ ਮੀਡੀਆ ਰਾਹੀਂ?
ਮੇਰੀ ਮਦਦ ਕਰਨੀ ਚਾਹੀਦੀ ਆ। ਮੇਰੀ ਮਦਦ ਚਾਹੀਦੀ ਆ। ਮੇਰੇ ਕੋਲੇ ਅੱਜ ਕੁਛ ਨਹੀਂ ਹੈਗਾ, ਮੇਰੇ ਕੋਲ ਸਿਲੰਡਰ ਵੀ ਨਹੀਂ ਆਇਆ ਹੈ।
ਸਿਲੰਡਰ ਵੀ ਨਹੀਂ ਗਾ ਤੁਹਾਡੇ ਕੋਲ?
ਅੱਜ ਮਦਦ ਚਾਹੀਦੀ ਆ, ਮਦਦ ਕਰੋ।
ਫਿਰ ਰੋਟੀ ਪਾਣੀ ਦਾ ਕਿੱਥੋਂ ਚੱਲਦਾ ਮਾਤਾ?
ਰੋਟੀ ਪਾਣੀ ਇੱਕਣੇ ਮੰਗ ਕੇ ਲੈ ਆਉਣੀ ਆ, ਕਦੇ ਉੱਧਰੋਂ ਆਟਾ ਲੈ ਆਈ, ਉਹ ਦੇ ਦਿੰਦੇ ਨੇ, ਕਦੇ ਹੋਰ ਕਿਸੇ ਤੋਂ ਆਟਾ ਲੈ ਲਈਦਾ, ਤਾਂ ਰੋਟੀ ਪਕਾ ਕੇ ਖਿਲਾ।
ਤੁਸੀਂ ਕੁਛ ਕਹਿਣਾ ਚਾਹੁੰਦੇ ਹੋ?
ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕੀ ਕਹਿਣਾ ਜੀ, ਬਸ ਨਿਗਾਹ ਇਹੀ ਕਹਿੰਦੇ ਆ ਵੀ ਇੱਕ ਅੱਖ ਦੀ ਖਰਾਬ ਹੋ ਗਈ ਹੁਣ ਤਾਂ ਦੇਖੋ ਜੀ, ਦੂਜੀ ਦਾ ਤਾਂ ਬਣਨੀ ਕੋਈ ਨਹੀਂ ਹੈ। ਇਹ ਵੀ ਖਰਾਬ ਹੀ ਹੋ ਗਈ, ਆਪਰੇਸ਼ਨ ਨਾਲ ਲੋਟ ਹੋਈ ਆ, ਦੇਖ ਲਓ। ਵਕਤ ਆ ਜਿਹੜਾ ਪਰਮਾਤਮਾ ਕੱਢਦਾ, ਠੀਕ ਆ, ਵਧੀਆ ਜੀ।
ਰੋਟੀ ਪਾਣੀ ਦਾ ਕਿਵੇਂ ਚੱਲਦਾ ਤੁਹਾਡਾ?
ਰੋਟੀ ਪਾਣੀ ਦਾ ਜੀ, ਉਹ ਸਿਲੰਡਰ ਕੋਈ ਬੰਦਾ ਮੈਨੂੰ ਦੇ ਗਿਆ ਸੀਗਾ ਉਰੇ, ਗੈਸ ਆਪਦਾ ਸੀਗਾ ਪਹਿਲਾਂ, ਭਰਾ ਲਿਆ ਸੀ, ਰੋਟੀ ਪਾਣੀ ਮਾੜਾ ਮੋਟਾ ਉਹ 'ਤੇ ਲਾ।
ਸਿਲੰਡਰ ਹੈਗਾ ਤੁਹਾਡੇ ਕੋਲ?
ਹਾਂ ਜੀ, ਖਾਲੀ ਹੋਣ ਵਾਲਾ ਹੋਊ, ਮਾੜਾ ਮੋਟਾ ਉੱਥੋਂ ਚੱਲਦਾ ਵਾ।
ਉਹ ਰੋਟੀ ਪਾਣੀ ਲਾ ਲੈਂਦਾ ਆਪ ਹੀ।
ਆਪ ਲਾਉਂਦੇ ਹੋ ਤੁਸੀਂ?
ਹਾਂ ਜੀ, ਮੈਂ ਆਪ ਹੀ ਲਾ ਲੈਂਦਾ, ਇੱਕ ਵਕਤ ਲਾ ਲੈਂਦਾ ਉਹਨਾਂ ਪੰਜ ਸੱਤ ਰੋਟੀਆਂ।
ਰਾਸ਼ਨ ਫਿਰ ਕਿੱਥੋਂ ਲੈਂਦੇ ਹੋ?
ਰਾਸ਼ਨ ਜੀ ਉਰੇ ਕਿਸੇ ਨੂੰ ਬੰਦੇ ਨੇ, ਕੋਈ ਬੰਦਾ ਦੇ ਗਿਆ ਸੀਗਾ ਜੀ ਉਰੇ। ਕਈ ਵਾਰੀ ਮੈਨੂੰ ਪਿੰਡ ਦੇ ਬੰਦੇ ਦੇ ਜਾਂਦੇ ਹੁੰਦੇ ਨੇ ਉਰੇ। ਹੋਰ ਤਾਂ ਜੀ ਕੋਈ ਗੁਜ਼ਾਰਾ ਨਹੀਂ ਹੈ, ਜਾਂ ਮਾਈ ਪੈਨਸ਼ਨ ਪੁਲਸਨ ਅੱਗੇ ਮਿਲਦੀ ਆ।
ਹੁਣ ਮਿਲਦੀ ਆ?
ਉਹ ਇਹ
ਮਾਤਾ, ਪੈਨਸ਼ਨ ਮਿਲਦੀ ਆ ਤੁਹਾਨੂੰ?
ਪੈਨਸ਼ਨ ਤਾਂ ਮਿਲਦੀ ਆ ਮਹੀਨੇ ਮਹੀਨੇ ਦੀ। ਪੈਨਸ਼ਨ ਨਾਲ ਕੀ ਬਣਦਾ, 1500 ਨਾਲ ਕਰਦਾ।
ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜਾ ਬਜ਼ੁਰਗ ਜੋੜਾ ਦੱਸ ਰਿਹਾ ਆਪਣੇ ਜਿਹੜੇ ਹਾਲਾਤ ਨੇ, ਕਿਸੇ ਸਮੇਂ ਇਹ ਦੱਸ ਰਹੇ ਨੇ ਵੀ ਕੇਹਰ ਸਿੰਘ, ਜਿਹੜਾ ਕੇਹਰ ਸਿੰਘ ਲੰਬੜਦਾਰ ਹੈ ਨਾ, ਤੁਹਾਡੇ ਘਰ ਵਾਲੇ ਦਾ ਨਾਂ, ਤੁਹਾਡੇ ਤਾਏ ਦਾ ਨਾਂ। ਇਹ ਮਾਤਾ ਜੀ ਜਿਹੜੇ ਨੇ ਆਪਣੇ ਪੇਕੇ ਪਿੰਡ ਰਹਿ ਰਹੇ ਨੇ ਰਣੀਏ ਦੇ ਵਿੱਚ। ਪਿੰਡ ਇਹਨਾਂ ਦਾ ਜਿਹੜਾ ਸਹੁਰੇ ਨੇ ਇਹਨਾਂ ਦੇ, ਉਹ ਪਵੇਂ ਪਿੰਡ ਨੇ, ਪਰ ਇਹ ਦੱਸ ਰਹੇ ਨੇ ਵੀ ਸਾਡੇ ਕੋਈ ਭਰਾ ਨਹੀਂ ਸੀਗਾ ਤੇ ਜਿਹੜੇ ਇਹਨਾਂ ਦੇ ਤਾਇਆ ਜੀ ਨੇ, ਉਹਨਾਂ ਦੀ ਲੰਬੜਦਾਰੀ ਪਿੰਡ ਦੇ ਵਿੱਚ ਚੱਲਦੀ ਸੀ, ਤਾਂ ਲੋਕ ਉਹਨਾਂ ਨੂੰ ਲੰਬੜਦਾਰ ਕਹਿ ਕੇ ਬੁਲਾ ਰਹੇ ਸੀ। ਕਿਸੇ ਸਮੇਂ ਇਹਨਾਂ ਦਾ ਕਹਿੰਦੇ ਹੁੰਦੇ ਨੇ ਇਹ ਬੋਲਬਾਲਾ ਸੀ ਵਧੀਆ ਇਸ ਪਰਿਵਾਰ ਦਾ, ਪਰ ਹਾਲਾਤ ਨੇ ਕੁਛ ਕਰਵਟ ਬਦਲੀ ਤਾਂ ਜਿਹੜਾ ਪਰਿਵਾਰ ਆ, ਅੱਜ ਤੁਸੀਂ ਦੇਖ ਸਕਦੇ ਹੋ ਵੀ ਇਹ ਰੋਟੀ ਨੂੰ ਵੀ ਤਰਸ ਰਿਹਾ। ਸਮਾਂ ਇੱਕ ਤੋਂ ਉੱਪਰ ਹੋ ਚੁੱਕਿਆ ਵਾ, ਪਰ ਅਜੇ ਇਹ ਦੱਸ ਰਹੇ ਨੇ ਵੀ ਅਸੀਂ ਸੋਚ ਰਹੇ ਹਾਂ ਵੀ ਅਸੀਂ ਹੁਣ ਕੀ ਖਾਵਾਂਗੇ। ਇਹ ਜਿਹੜੇ ਹਾਲਾਤ ਨੇ, ਅਸੀਂ ਉਹ ਵੀ ਤੁਹਾਨੂੰ ਘਰ ਦੇ ਦਿਖਾ ਦਿੱਤੇ ਹਨ। ਪਰ ਹੈਰਾਨੀ ਦੀ ਗੱਲ ਆ ਬਈ ਜਦੋਂ ਇਹ ਜਿਵੇਂ ਕਿ ਦੱਸ ਰਹੇ ਨੇ ਵੀ ਇਹਨਾਂ ਨਾਲ ਕੁਝ ਕੁ ਲੋਕਾਂ ਨੇ ਇਸ ਤਰ੍ਹਾਂ ਕਰਕੇ ਠੱਗੀ ਕੀਤੀ ਜਾਂ ਜਿਹੜੀ ਜ਼ਮੀਨ ਆ ਇਹਨਾਂ ਦੀ, ਉਹ ਜ਼ਮੀਨ ਇਹਨਾਂ ਦੇ ਹੱਥੋਂ ਚਲੇ ਗਈ। ਹੁਣ ਦੇਖਣਾ ਇਹ ਆ ਵੀ ਅਸੀਂ ਖੁਦ ਵੀ ਇਸ ਪਰਿਵਾਰ ਦੀ ਮਦਦ ਲਈ ਤੁਹਾਨੂੰ ਜਿਹੜੇ ਪਿੰਡ ਦੇ NRI ਬੰਦੇ ਨੇ ਜਾਂ ਸਮਾਜ ਸੇਵੀ ਨੇ ਜਾਂ NGO ਵਾਲੇ ਨੇ, ਕਿਉਂਕਿ ਅਸੀਂ ਦੇਖੋ ਅੱਜ ਅਸੀਂ ਹੁਣ ਇੱਥੋਂ ਲੰਘ ਕੇ ਆਏ ਤਾਂ ਥਾਂ ਥਾਂ ਤੇ ਛਬੀਲਾਂ ਲੱਗੀਆਂ ਹੋਈਆਂ ਨੇ। ਲੋੜ ਆ ਇਹੋ ਜਿਹੇ ਲੋਕਾਂ ਦੀ ਸਾਨੂੰ ਮਦਦ ਕਰਨ ਦੀ। ਉੱਥੇ ਅਸੀਂ ਧੱਕੇ ਨਾਲ ਲੋਕਾਂ ਨੂੰ ਰੋਕ ਰੋਕ ਕੇ ਪਾਣੀ ਪਿਲਾ ਰਹੇ ਹਾਂ, ਧੱਕੇ ਨਾਲ ਅਸੀਂ ਲੋਕਾਂ ਨੂੰ ਲੰਗਰ ਲਗਾ ਕੇ ਉੱਥੇ ਖਿਲਾ ਰਹੇ ਹਾਂ, ਪਰ ਲੋੜ ਆ ਇਸ ਤਰ੍ਹਾਂ ਦੇ ਬਜ਼ੁਰਗਾਂ ਨੂੰ ਘਰ ਦੇ ਵਿੱਚ ਰਾਸ਼ਨ ਦੇਣ ਦੀ, ਜਿਹੜੇ ਕਿ ਅੱਜ ਇਹ ਬਜ਼ੁਰਗ ਰੋਟੀ ਨੂੰ ਤਰਸ ਰਹੇ। ਅਸੀਂ ਅਸਲ ਮਾਇਨਿਆਂ ਦੇ ਵਿੱਚ ਜਿਹੜੀ ਸੇਵਾ ਸਾਡੀ ਉਹ ਇਸ ਤਰ੍ਹਾਂ ਲੱਗਦੀ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਜਿਹੜੇ ਘਰ ਦੇ ਹਾਲਾਤ ਨੇ ਉਹ ਵੀ ਦਿਖਾਏ ਜਾਣ ਵੀ ਬਜ਼ੁਰਗ ਜੋੜਾ ਕਿਸ ਹਾਲਤ ਦੇ ਵਿੱਚ ਰਹਿ ਰਿਹਾ। ਅਸੀਂ ਮੌਜੂਦ ਆ ਪਿੰਡ ਰਣੀਏ ਦੇ ਵਿੱਚ, ਜਿਹੜਾ ਲੁਧਿਆਣੇ ਦੇ ਸਿਰਫ 5 ਕਿਲੋਮੀਟਰ ਦੇ ਫਾਸਲੇ ਤੇ ਮਲੇਰਕੋਟਲਾ ਰੋਡ ਦੇ ਉੱਪਰ ਆ। ਜਿਵੇਂ ਅਸੀਂ ਤੁਹਾਨੂੰ ਘਰ ਦੇ ਹਾਲਾਤ ਦਿਖਾਏ ਨੇ, ਉਸ ਤਰ੍ਹਾਂ ਹੀ ਇਹਨਾਂ ਮਾਤਾ ਜੀ ਨਾਲ, ਇਹਨਾਂ ਦੇ ਬੇਟੇ ਨਾਲ ਵੀ ਗੱਲ ਕਰਵਾਈ ਆ। ਇਹ ਉਹ ਜੋੜਾ ਵਾ ਜਿਹੜਾ ਕਿ ਇੱਕ ਸਮੇਂ ਖਾ ਕੇ ਦੂਜੇ ਸਮੇਂ ਸੋਚਦਾ ਵੀ ਸਾਡੀ ਰੋਟੀ ਕਿੱਥੋਂ ਆਊਗੀ, ਕਿਵੇਂ ਅਸੀਂ ਗੁਜ਼ਾਰਾ ਕਰਾਂਗੇ ਤੇ ਕਿਵੇਂ ਅਸੀਂ ਜਿਹੜਾ ਆਪਣਾ ਪੇਟ ਪਾਲਾਂਗੇ, ਆਪਾਂ ਪੇਟ ਭਰਾਂਗੇ। ਤਾਂ ਹੁਣ ਦੇਖਣਾ ਇਹ ਆ ਵੀ ਇਹਨਾਂ ਦੀ ਜਿਹੜੀ ਗੁਹਾਰ ਆ ਕਿਸ ਤੱਕ ਪਹੁੰਚਦੀ ਆ ਤੇ ਕੌਣ ਇਹਨਾਂ ਦੀ ਮਦਦ ਕਰਦਾ। ਪਿੰਡ ਰਣੀਆਂ, ਜ਼ਿਲ੍ਹਾ ਲੁਧਿਆਣਾ। ਅਸੀਂ ਵੀ ਆਪਣੇ ਕੰਨਿਓਂ ਇਹ ਗੁਜ਼ਾਰਿਸ਼ ਕਰਦੇ ਹਾਂ, ਜਿਹੜੇ ਸਮਾਜ ਸੇਵੀ ਨੇ, ਜਿਹੜੇ NRI ਵੀਰ ਨੇ ਜਾਂ ਜਿਹੜੇ NGO ਨੇ, ਵੀ ਇਸ ਬਜ਼ੁਰਗ ਜੋੜੇ ਦੀ ਮਦਦ ਕੀਤੀ ਜਾਵੇ, ਇਹਨਾਂ ਨੂੰ ਰਾਸ਼ਨ ਦੀ ਮਦਦ ਕੀਤੀ ਜਾਵੇ, ਕਿਉਂਕਿ ਅੱਜ ਇਹ ਬਜ਼ੁਰਗ ਜੋੜਾ ਵਾ ਜਿਹੜਾ ਉਹ ਰੋਟੀ ਨੂੰ ਤਰਸ ਰਿਹਾ।
ਸਾਡੇ ਮੀਡੀਏ ਰਾਹੀਂ ਕੀ ਕਹਿਣਾ ਚਾਹੁੰਦੇ ਹੋ?
ਵੀ ਅਸੀਂ ਕਹਿੰਦੇ ਹਾਂ ਵੀ ਸਾਡਾ ਮਾੜਾ ਮੋਟਾ ਘਰ ਜਿਹਾ ਬਣ ਜਾਵੇ।
ਮਤਲਬ ਜਦੋਂ ਮੀਂਹ ਆਉਂਦਾ ਸੱਤ ਚੋਂਦੀ ਹੋਣੀ ਆ, ਕਿਉਂਕਿ ਇੱਥੇ ਬਾਲੇ ਵੀ ਨਹੀਂ ਗੇ।
ਬਾਲਾ ਟੁੱਟਿਆ ਪਿਆ, ਚੋਂਦੀ ਆ, ਸਾਰੇ ਬੈਠਣ ਨੂੰ ਥਾਂ ਨਹੀਂ ਹੈਗਾ। ਕਦੇ ਉਹ ਖੂੰਜੇ ਦਾ ਮੰਜਾ ਡਾਹ ਕੇ ਕਰ ਦੋਈ ਮਾਂ ਪੁੱਤ ਬੈਠਾਂਗੇ।
ਅੱਛਾ।
ਕਦੇ
ਜਦੋਂ ਮੀਂਹ ਆ ਜਾਂਦਾ।
ਕਦੇ ਕਿਵੇਂ ਆਪਦਾ ਮਸਾਂ ਟਾਈਮ ਪਾਸ ਕਰਦੇ ਹਾਂ। ਸਾਰਾ ਉੱਧਰੋਂ ਪਾਣੀ ਆ ਕੇ ਅੰਦਰ ਵੜ ਜਾਂਦਾ, ਉਹ ਚਲਿਆ ਜਾਂਦਾ ਪਾਣੀ।
ਤੁਸੀਂ ਜਿਹੜੇ ਹਾਲਾਤ ਨੇ ਸੱਤ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹੂੰਗਾ, ਇਹ ਜਿਹੜੇ ਬਾਲੇ ਨੇ ਨਾ ਸੱਤ ਤੇ ਉਹ ਹੈ ਹੀ ਨਹੀਂ ਗੇ। ਬਾਲੇ ਇੱਕ ਦੋ ਜਿਹੜੇ ਬਾਲੇ ਨੇ ਉਹ ਟੁੱਟੇ ਹੋਏ ਨੇ। ਤਾਂ ਇਹ ਮਾਤਾ ਦੱਸ ਰਹੀ ਹੈ ਵੀ ਜਦੋਂ ਮੀਂਹ ਆਉਂਦਾ ਤਾਂ ਅਸੀਂ ਕਦੇ ਉਸ ਖੂੰਜੇ ਤੇ ਬਹਿੰਦੇ ਹਾਂ, ਕਦੇ ਉਸ ਖੂੰਜੇ ਤੇ ਬਹਿ ਕੇ ਆਪਣਾ ਜਿਹੜਾ ਰਾਤ ਕੱਢਦੇ ਹਾਂ, ਪਰ ਸਾਡੇ ਜਿਹੜੇ ਹਾਲਾਤ ਨੇ ਉਹ ਬਹੁਤ ਮਾੜੇ ਹਾਲਾਤ ਨੇ। ਮਾਤਾ, ਫਿਰ ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ।
ਹੋਰ ਕੀ ਕਹਿਣਾ ਚਾਹੁੰਦੇ ਹੋ?
ਆਹੀ ਕਹਿੰਦੇ ਆ ਵੀ ਸਾਨੂੰ ਰਾਸ਼ਨ ਮਿਲ ਜਾਵੇ, ਸਾਡੇ ਆਹ ਕਮਰੇ ਕੁਮਰੇ ਬਣ ਜਾਣ, ਵੀ ਸਾਨੂੰ ਮਦਦ ਕੀਤੀ ਜਾਵੇ।
ਦੇਖੋ ਤੁਸੀਂ, ਇਹ ਮਾਤਾ ਜਿਹੜੀ ਆ ਮਦਦ ਦੀ ਗੁਹਾਰ ਲਾ ਰਹੀ ਆ, ਰਾਸ਼ਨ ਮੰਗ ਰਹੀ ਆ। ਇੱਕ ਪਾਸੇ ਅਸੀਂ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਲੰਗਰ ਲਾਉਂਦੇ ਆ, ਪਰ ਲੋੜ ਆ ਇਸ ਤਰ੍ਹਾਂ ਦੇ ਪਰਿਵਾਰਾਂ ਨੂੰ ਪਿੰਡਾਂ ਦੇ ਵਿੱਚੋਂ ਲੱਭਣ ਦੀ, ਲੋੜ ਆ ਇਸ ਤਰ੍ਹਾਂ ਦੇ ਬਜ਼ੁਰਗਾਂ ਦੀ ਮਦਦ ਕਰਨ ਦੀ। ਅਸੀਂ ਪਿੰਡ ਰਣੀਏ ਦੇ ਵਿੱਚ ਮੌਜੂਦ ਆ, ਜਿੱਥੇ ਅਸੀਂ ਤੁਹਾਨੂੰ ਉਸ ਜੋੜੇ ਨਾਲ ਗੱਲ ਕਰਵਾਈ ਆ ਜਿਹੜਾ ਜੋੜਾ ਇਸ ਸਮੇਂ ਬਹੁਤ ਮਾੜੇ ਹਾਲਾਤਾਂ ਚੋਂ ਗੁਜ਼ਰ ਰਿਹਾ। ਇਸ ਜੋੜੇ ਦੀ ਅਗਰ ਕੋਈ ਵੀਰ ਮੇਰਾ ਮਦਦ ਕਰਨੀ ਚਾਹੁੰਦਾ ਵਾ ਤਾਂ ਇਸ ਜੋੜੇ ਦਾ ਜਿਹੜਾ ਇਹਨਾਂ ਦਾ ਨੰਬਰ ਆ 6284609127। ਇੱਕ ਵਾਰੀ ਫੇਰ ਅਸੀਂ ਬੋਲ ਦਈਏ, 6284609127। ਇਸ ਨੰਬਰ ਤੇ ਇਸ ਜੋੜੇ ਨਾਲ ਸੰਪਰਕ ਕੀਤਾ ਜਾ ਸਕਦਾ। ਇਹ ਇਹਨਾਂ ਦੇ ਭਾਣਜੇ ਦਾ ਨੰਬਰ ਆ। ਤਾਂ।